company Bagh Maharaja Ranjit Singh ਦਾ।
ਕਰਿਓ ਮੈਨੂੰ ਵਿਹਲੇ ਨੂੰ ਫੋਨ।
ਉਹ ਸਾਹਮਣੇ ਵੇਖੋ ਆਸ਼ਕੀਆਂ ਵੱਜਦੀਆਂ, ਕੁਛ ਕੁ ਇੱਧਰ ਵੀ ਤੁਹਾਨੂੰ ਵਿਖਾਉਂਦੇ ਆ, ਇੱਕ ਉਹ ਸਾਹਮਣੇ
ਆਹ ਸਿੰਗਲ ਟਾਈਮ ਤੇ ਹਾਂ,
Maharaja Ranjit Singh ਦੀ ਵਿਰਾਸਤ ਦੇਖ ਲਓ। ਭੈਣ ਚੋ 8ਵੀਂ 9ਵੀਂ ਦੇ ਬੱਚੇ ਹੋਣੇ ਇਹ। ਆ ਗਈ ਆ, ਵਧੀਆ ਕਲੀਅਰ ਹੁੰਦੀ ਹੈ ਤੈਨੂੰ ਪਤਾ। ਆਹ ਵੇਖੋ ਪੂਰੀ ਆਸ਼ਕੀ ਦਾ ਮਾਹੌਲ ਕੰਪਨੀ ਬਾਗ। ਕਿੱਥੇ ਕਿੱਥੇ?
ਆਹ ਵੇਖੋ ਜੀ, SE
ਓਹੋ, ਮੇਰਾ ਮਤਲਬ ਜੇ ਇਹਨਾਂ ਨੇ ਲਿਖਿਆ ਨਹੀਂ, ਇਹ ਚੀਜ਼ਾਂ ਇੱਥੇ ਹੁੰਦੀਆਂ ਵੀ ਹੋਣਗੀਆਂ ਰਾਤ ਨੂੰ,
ਦੇਖ ਲਓ ਕੀ ਹਾਲ ਇਹ ਤੇ ਜੀ ਰਾਤ ਨੂੰ ਆ ਕੇ ਕਿਸੇ ਦਿਨ ਜਦੋਂ ਛਾਪਾ ਮਾਰਾਂਗੇ ਤੇ ਫਿਰ ਪਤਾ ਲੱਗੇਗਾ ਇਹ ਚੀਜ਼ਾਂ ਦਾ।
ਫੇਰ ਪਤਾ ਲੱਗੇਗਾ।
ਖਾਸ ਕਰਕੇ ਵਿਰਾਸਤੀ ਮਾਰਗ ਜਿਹੜੇ ਹੈਗੇ ਨੇ ਏਦਾਂ ਦੇ, ਇਹਨਾਂ ਨੂੰ ਸਾਂਭਣ ਦੀ ਲੋੜ ਹੈਗੀ ਆ।
ਨੇ ਚੂਨਾ ਮਿੱਟੀ ਖੁਰਚ ਖੁਰਚ ਕੇ ਜਿਹੜੀ ਬੜੀ ਮਹਿੰਗੀ ਲੱਗਦੀ ਆ, ਖਰਾਬ ਕੀਤੀ ਹੋਈ ਆ। ਮਾਨਿਆ ਵੈਡਸ ਰਾਜਦੀਪ 29/2024। ਇਹ ਚੀਜ਼ਾਂ ਸਾਰੀਆਂ ਇੱਥੇ ਨਾ ਕੋਈ ਦੇਖ ਰੇਖ ਨੂੰ ਬੰਦਾ ਵੀ ਨਹੀਂ ਹੈਗਾ ਜਦੋਂ ਅਸੀਂ ਆਏ ਆ।
ਆ ਉੱਪਰ ਵੀ ਬਹੁਤ ਬੁਰਾ ਹਾਲ ਜੀ। ਗੱਲ ਕਰ ਲਈ ਤਾਂ ਇਸ ਜਿਹੜਾ ਇੱਕ ਪੱਥਰ ਦਾ ਬੋਰਡ ਲੱਗਾ ਹੋਇਆ, ਇਸ ਜਗ੍ਹਾ ਤੇ ਜ਼ਰੂਰ ਲਿਖਿਆ ਹੋਇਆ ਕਿ ਇਹ ਵਾਚ ਟਾਵਰ ਹੈ, ਪਰ ਇਸ ਜਗ੍ਹਾ ਤੇ ਇਤਿਹਾਸ ਲਾਣਾ ਵੀ ਜ਼ਰੂਰੀ ਹੈ। ਭਾਜੀ, ਇਤਿਹਾਸ ਵੀ ਕਈ ਜਗ੍ਹਾ ਤੇ ਨਹੀਂ ਲੱਗਾ ਹੋਇਆ ਨਾ, ਉਹ ਵੀ ਲਾਉਣਾ ਜ਼ਰੂਰੀ ਹੈਗਾ ਜੀ।
ਇਤਿਹਾਸ ਵੀ ਜੇਕਰ ਮੇਰੇ ਹਿਸਾਬ ਨਾਲ ਡੀਸੀ ਸਾਹਿਬ ਨੂੰ, ਮਾਣਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ, ਜੇਕਰ ਇੱਥੇ ਇਤਿਹਾਸ ਲੱਗਾ ਹੋਵੇ, ਬੰਦਾ ਥੋੜਾ ਇਤਿਹਾਸ ਪੜ੍ਹ ਕੇ ਤੇ ਗੁਸਤਾਖੀ ਕਰਨ ਦੀ ਹਿਮਾਕਤ ਕਰਨ ਦੇ ਡਰਦਾ ਵਾ।
ਹੂੰ
ਇਤਿਹਾਸ ਹੀ ਨਹੀਂ ਲਿਖਿਆ ਤੇ ਫੇਰ ਸਾਰਿਆਂ ਨੇ ਕਹਿਣਾ ਕਿ ਸ਼ਾਮਲਾਟ ਜਗ੍ਹਾ ਵਾ, ਤੇ Maharaja Ranjit Singh ਦੀ ਇਹ ਸ਼ਾਮਲਾਟ ਜਗ੍ਹਾ ਬਣਾਤੀ।
ਹੂੰ ਪਰ ਜਿਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਨਸ਼ੇ ਜ਼ਰੂਰ ਹੁੰਦੇ ਹੋਣਗੇ।
ਅੱਛਾ, ਇੱਥੇ ਨਾ ਸਮੈਲ ਹੀ ਬੜੀ ਆਉਂਦੀ ਹੈ ਇੱਥੇ।
ਸ਼ਰਨ ਦੀ ਭੈਣ ਹਨਾ, ਇਹ ਲਿਖਿਆ ਸ਼ਹਿਰੀ ਦੀ ਭੈਣ ਤੇ ਕੋਈ ਗਾਂ
ਸ਼ਹਿਰੀ ਦੀ ਭੈਣ ਤੇ ਥੱਲੇ ਥੱਲੇ ਅਸੀਂ ਕੀ ਕਹਿ ਨਹੀਂ ਸਕਦੇ ਕੀ ਰੱਬ ਜਾਣੇ ਕੀ ਆ।
ਕੀ ਰੱਬ ਜਾਣੇ ਕੀ ਹਨਾ ਚਾਹੁੰਦੇ ਲੋਕ। ਤੇ ਹਾਂਜੀ ਪਿਆਰਿਓ, ਅੱਜ ਪਹੁੰਚੇ ਆ ਕੰਪਨੀ ਬਾਗ, ਖਾਸ ਕਰਕੇ Maharaja Ranjit Singh ਦੀ ਇਹ ਵਿਰਾਸਤੀ ਮਾਰਗ ਹੈ। ਮੇਰੇ ਨਾਲ ਮਨਪ੍ਰੀਤ ਸਿੰਘ ਹੈਗੇ ਨੇ। ਸੋ ਕਹਿ ਲਈਏ ਕਿ ਇਹ ਵਿਰਾਸਤੀ ਮਾਰਗ ਤੇ ਅੱਜ ਪਹੁੰਚੇ ਹਾਂ, ਪਰ ਤਸਵੀਰਾਂ ਸ਼ਰਮਨਾਕ ਹੈਗੀਆਂ ਨੇ। ਇਹ ਤਸਵੀਰਾਂ ਦੇ ਹਾਲ ਅਸੀਂ ਦਿਖਾਵਾਂਗੇ। ਮਨਪ੍ਰੀਤ, ਜਦੋਂ ਪਹੁੰਚੇ ਤਾਂ ਕੀ ਹਾਲਾਤ ਇਸ ਜਗ੍ਹਾ ਤੇ ਦੇਖੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮੈਂ ਕਹਾਂਗਾ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਦੇ ਵਿੱਚੋਂ ਬੋਲ, ਦਾਸਤਾਨੇ ਵਿਰਾਸਤ ਸ਼ੇਰੇ ਪੰਜਾਬ ਦਾ, ਪੰਜਾਬ ਦੀ ਆਪਣੇ ਕਲਮ ਦੇ ਵਿੱਚੋਂ ਕੁਝ ਤਾਂ ਬੋਲ। ਤੇ ਜੇਕਰ ਵਾਰਿਸ ਸ਼ਾਹ ਹੁੰਦਾ ਤੇ ਲਿਖ ਦਿੰਦਾ ਪੂਰਾ ਗ੍ਰੰਥ। ਜੋ ਵਿਰਾਸਤੀ ਜੋ ਇਮਾਰਤਾਂ ਸੀ, ਇਹ ਜਿਹੜਾ ਦੇਖੋ ਜੀ ਵਾਚ ਟਾਵਰ, ਕਿਸੇ ਟਾਈਮ ਇੱਥੇ ਸੂਰਮੇ ਬਹਾਦਰ ਸ਼ੇਰੇ ਪੰਜਾਬ ਦੇ ਜੰਗੀ ਜਰਨੈਲ ਇੱਥੇ ਵਾਚ ਕਰਦੇ ਸੀ ਸਾਰੀ ਸੈਨਾ ਨੂੰ। ਤੇ ਅੱਜ ਤੁਹਾਨੂੰ ਵਿਖਾਉਂਦੇ ਆ ਕਿ ਅਸੀਂ ਕੀ ਵਾਚ ਕਰ ਰਹੇ ਹਾਂ। ਦੇਖੋ ਜੀ, ਉਹ ਦੇਖੋ ਸਿਮਰ ਜੀ, ਆਸ਼ਕੀ ਦੇ ਅੱਡੇ ਬਣੇ ਆ, ਜਿੱਥੇ ਕਿਸੇ ਵਕਤ ਸੂਰਮੇ ਜੰਗੀ ਜਰਨੈਲ ਇੱਥੇ ਖਲੋ ਕੇ ਮੁਗਲਾਂ ਦੇ ਆਉਣ ਦੀ, ਦੁਸ਼ਮਣਾਂ ਦੇ ਆਉਣ ਦੀ ਉਡੀਕ 'ਚ ਸੀਗੇ। ਅੱਜ ਅਸੀਂ ਆਸ਼ਕਾਂ ਦੇ ਆਉਣ ਦੀ ਉਡੀਕ 'ਚ ਆ।
ਆਸ਼ਕ ਇੱਥੇ ਵੇਖੋ ਬਹਿੰਦੇ ਆ ਕੇ ਵਾਚ ਕਰਦੇ ਸਭ ਕੁਝ, ਉਹ ਵੀ ਆਸ਼ਕ ਵੀ।
ਤੇ ਦੇਖੋ ਜੀ, ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਉਨੇ ਆ। ਸਿਮਰ ਜੀ ਮਾਰੋ ਕੈਮਰੇ ਸਾਰੇ ਪਾਸੇ।
ਆਹ ਦੇਖੋ ਜੀ, ਆਹ ਕਿਸੇ ਨੇ ਘੋੜਾ ਲਿਖਿਆ ਤੇ ਥੱਲੇ ਨਾਂ ਲਿਖਿਆ, ਉਹ ਨਹੀਂ ਦਿਖਾ ਸਕਦੇ ਕੌਣ ਘੋੜਾ ਵਾ, ਤੇ ਥੱਲੇ ਇੰਸਟਾ ਦੀਆਂ ਆਈਡੀਆਂ, ਇੰਸਟਾ it's ਪਤਾ ਨਹੀਂ ਗੋਪੀ ਆ, ਸੈਬੀ ਆ, ਸੰਪਰਕ ਕਰ ਲਓ, ਜੀਡੀ ਆ, I don't know.
ਆ ਇੰਸਟਾਗ੍ਰਾਮ ਦੀ ਆਈਡੀ ਵੀ ਲਿਖੀ ਹੈਗੀ ਹੈ। ਲਓ ਜੀ, ਸੰਪਰਕ ਕਰ ਲਓ ਜੀ।
ਤੇ ਇੱਧਰ ਆ ਜਾਓ, ਇੱਧਰ ਆਹ ਵੇਖੋ ਸਿਮਰ ਜੀ ਹਨਾ।
ਪਰ ਬਹੁਤ ਬੁਰਾ ਹਾਲ ਆ ਯਾਰ ਇਸ ਜਗ੍ਹਾ ਤੇ ਨਾ। ਇਹ ਚਲੋ ਆਸ਼ਕੀ ਦੇ ਅੱਡੇ ਤੇ ਬਣੇ ਹੀ ਬਣੇ ਆ, ਪਰ ਨਸ਼ੇੜੀਆਂ ਦੇ ਨਾਲ ਨਾਲ ਭਾਜੀ ਆ ਵੇਖੋ ਕੰਮ ਵੇਖੋ ਨਸ਼ੇੜੀਆਂ ਦੇ,
ਹਾਂ, ਦੇਖੋ ਕੂਲ ਲਿਪਾਂ, ਸਰਾਣੇ ਵੀ ਜਿਹਨੂੰ ਕਹਿ ਦਿੰਦੇ ਆ,
ਹੱਦ ਹੀ ਹੋ ਗਈ ਹੈ ਨਾ। ਆਹ ਵੇਖੋ ਸਿਗਰਟ ਵਾਲੀ ਡੱਬੀ ਵੀ ਪਈ ਆ ਇੱਧਰ,
ਸਿਗਰਟਾਂ ਪਈਆਂ ਤੇ ਇੱਥੇ ਕੰਬਲ। ਮੇਰੇ ਹਿਸਾਬ ਨਾਲ ਰਾਤ ਨੂੰ ਇੱਥੇ ਡਰੱਗਿਸਟ ਬੰਦੇ ਵੀ ਆਉਂਦੇ ਹੋਣਗੇ, ਨਸ਼ੇੜੀ ਵੀ ਆਉਂਦੇ ਹੋਣਗੇ।
ਸੌਂਦਾ ਜੇ ਕੋਈ ਆ ਕੇ ਹਨਾ। ਇਹ ਮੇਰੇ ਸਲਾਹ ਕਿਸੇ ਦਿਨ ਰਾਤ ਨੂੰ ਆ ਕੇ ਆਪਾਂ ਛਾਪਾ ਨਾ ਮਾਰੀਏ।
ਰਾਤ ਨੂੰ ਜ਼ਰੂਰ ਆਵਾਂਗੇ, ਸੰਗਤਾਂ ਨੂੰ ਵਿਖਾਵਾਂਗੇ ਜੋ ਸ਼ੇਰੇ ਪੰਜਾਬ ਦਾ ਜੋ ਹੋਣਾ ਚਾਹੀਦਾ।
ਹੂੰ
ਦੇਖੋ ਜੀ, ਆਹ ਵੇਖੋ ਸਿਮਰ ਜੀ, ਇੱਥੇ ਵਿਖਾਓ ਇਹ ਸਾਰਾ ਸਿਸਟਮ ਜੋ ਹੋ ਰਿਹਾ ਵਾ।
ਹੂੰ
ਤੇ ਇੱਥੇ ਇੰਸਟਾ ਦੀ ਆਈਡੀ ਤੇ ਇੱਥੇ ਨੰਬਰ, ਕੁਛ ਕੁ ਚੀਜ਼ਾਂ ਐਸੀਆਂ ਲਿਖੀਆਂ ਨੇ ਕਿ ਵੀ ਤੁਹਾਨੂੰ ਦਿਖਾ ਨਹੀਂ ਸਕਦੇ। ਆ ਸਾਰਾ ਦਿਖਾ ਦਿਓ, ਸੰਗਤ ਆਪੇ ਪੜ੍ਹ ਲਏਗੀ ਜੋ ਕੁਛ ਹੋ ਰਿਹਾ।
ਆਹ ਦੇਖੋ ਇੱਧਰ ਵੀ ਕੁਝ ਗਲਤ ਜਿਹੜੀਆਂ ਨੇ ਚੀਜ਼ਾਂ ਬਣੀਆਂ ਨੇ, ਕੁਝ ਗਲਤ ਡਾਇਗਰਾਮਾਂ ਬਣਾਈਆਂ ਗਈਆਂ ਨੇ, ਕੁਝ ਗਲਤ ਸ਼ਬਦ ਵੀ ਲਿਖੇ ਗਏ ਇਸ ਜਗ੍ਹਾ ਤੇ।
ਆਹ ਡਾਇਗਰਾਮ ਮੈਂ ਦਿਖਾਈ ਜੇ ਸਿਮਰ ਜੀ, ਇੱਥੇ ਡਾਇਗਰਾਮ ਸੀਗੀ।
ਹਾਂਜੀ ਹਾਂਜੀ ਬਿਲਕੁਲ, ਆਹ ਵੇਖੋ ਜੀ। ਹਾਂ,
ਆ ਦੇਖੋ ਜੀ, ਅਸੀਂ ਇਹਦੇ ਉੱਤੇ ਹੱਥ ਰੱਖ ਕੇ ਦਿਖਾ ਸਕਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਗੋਪੀ ਲਵੀ ਡੋਲੀ ਤੇ ਥੱਲੇ ਰੇਟ ਲਿਖਿਆ। ਦੇਖੋ ਕਿੰਨੀ ਸ਼ਰਮਨਾਕ ਗੱਲ ਹੈ, ਸੂਰਮਿਆਂ ਦੇ ਕਲੌਕ ਟਾਵਰ ਜੋ ਵਾਚ ਟਾਵਰ ਕਹਿਲਾਇਆ ਜਾਂਦਾ ਸੀ ਉਸ ਸਮੇਂ, ਤੇ ਕੀ ਹਾਲ ਬਣ ਗਿਆ ਸਿਮਰ ਜੀ, ਕੀ ਬਣੇਗਾ?
ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਇਦਾਂ ਦੀਆਂ ਜਿਹੜੀਆਂ ਵਿਰਾਸਤੀ ਚੀਜ਼ਾਂ ਹੈਗੀਆਂ ਨੇ ਉਹ ਸੰਭਾਲੀਆਂ ਜਾਣ, ਖਾਸ ਕਰਕੇ maharaja ranjit singh ਦੇ ਸਮੇਂ ਦੀਆਂ ਚੀਜ਼ਾਂ ਨੇ।
ਆਹ ਦੇਖੋ, ਆਹ ਦੇਖੋ ਸਿਮਰ ਜੀ, ਆਹ ਵੀ ਲਿਖਿਆ ਜੀ।
ਲਓ ਜੀ,
ਮੈਂ ਸਿਰਫ ਇੰਨਾ ਹੀ ਵਿਖਾਵਾਂਗਾ, ਬਾਕੀ ਤੁਸੀਂ ਆਪੇ ਦੱਸ ਦਿਓ।
ਹਾਂ,
ਮੱਠੀ ਲਿਖਿਆ, ਕੀ ਲਿਖਿਆ, ਮੈਂ ਨਹੀਂ ਕੋਈ ਦੱਸਦਾ ਅੱਗੇ।
ਉਹ ਵੇਖੋ ਉੱਪਰ ਇੱਕ ਹੋਰ ਸ਼ਬਦ ਲਿਖਿਆ ਜੀ।
ਕਿੱਥੇ ਕਿੱਥੇ?
ਆਹ ਵੇਖੋ ਜੀ, SE।
ਓਹੋ, ਮੇਰਾ ਮਤਲਬ ਜੇ ਇਹਨਾਂ ਨੇ ਲਿਖਿਆ ਨਹੀਂ, ਇਹ ਚੀਜ਼ਾਂ ਇੱਥੇ ਹੁੰਦੀਆਂ ਵੀ ਹੋਣਗੀਆਂ ਰਾਤ ਨੂੰ,
ਦੇਖ ਲਓ ਕੀ ਹਾਲ ਹੈ। ਇਹ ਤੇ ਜੀ ਰਾਤ ਨੂੰ ਆ ਕੇ ਕਿਸੇ ਦਿਨ ਜਦੋਂ ਛਾਪਾ ਮਾਰਾਂਗੇ ਤੇ ਫਿਰ ਪਤਾ ਲੱਗੇਗਾ ਇਹ ਚੀਜ਼ਾਂ ਦਾ।
ਫੇਰ ਪਤਾ ਲੱਗੇਗਾ।
ਖਾਸ ਕਰਕੇ ਵਿਰਾਸਤੀ ਮਾਰਗ ਜਿਹੜੇ ਹੈਗੇ ਨੇ ਏਦਾਂ ਦੇ, ਇਹਨਾਂ ਨੂੰ ਸਾਂਭਣ ਦੀ ਲੋੜ ਹੈਗੀ ਆ।
ਦੇਖੋ ਜੀ, ਉਹਨਾਂ ਨੇ ਚੂਨਾ ਮਿੱਟੀ ਖੁਰਚ ਖੁਰਚ ਕੇ ਜਿਹੜੀ ਬੜੀ ਮਹਿੰਗੀ ਲੱਗਦੀ ਆ, ਖਰਾਬ ਕੀਤੀ ਹੋਈ ਆ। ਮਾਨਿਆ ਵੈਡਸ ਰਾਜਦੀਪ 29/2024, ਇਹ ਚੀਜ਼ਾਂ ਸਾਰੀਆਂ ਇੱਥੇ ਨਾ ਕੋਈ ਦੇਖ ਰੇਖ ਨੂੰ ਬੰਦਾ ਵੀ ਨਹੀਂ ਹੈਗਾ।
ਆ ਉੱਪਰ ਵੀ ਬਹੁਤ ਬੁਰਾ ਹਾਲ ਜੀ
ਜਦੋਂ ਅਸੀਂ ਆਏ ਆ, ਅਸੀਂ ਜਦੋਂ ਇੱਥੇ ਪਹੁੰਚੇ ਆ ਤੇ ਕੋਈ ਦੇਖ ਰੇਖ ਨੂੰ ਬੰਦਾ ਵੀ ਨਹੀਂ ਹੈਗਾ ਇੱਥੇ। ਕਿੱਦਾਂ ਦੇ ਹਾਲਾਤ ਹੋ ਚੁੱਕੇ ਆ।
ਇਸ ਜਗ੍ਹਾ ਤੇ। ਖਾਸ ਕਰਕੇ ਗੱਲ ਕਰ ਲਈ ਤਾਂ ਇਸ ਜਿਹੜਾ ਇੱਕ ਪੱਥਰ ਦਾ ਬੋਰਡ ਲੱਗਾ ਹੋਇਆ, ਇਸ ਜਗ੍ਹਾ ਤੇ ਜ਼ਰੂਰ ਲਿਖਿਆ ਹੋਇਆ ਕਿ ਇਹ ਵਾਚ ਟਾਵਰ ਹੈ, ਪਰ ਇਸ ਜਗ੍ਹਾ ਤੇ ਇਤਿਹਾਸ ਲਾਣਾ ਵੀ ਜ਼ਰੂਰੀ ਹੈ। ਭਾਜੀ ਇਤਿਹਾਸ ਵੀ ਕਈ ਜਗ੍ਹਾ ਤੇ ਨਹੀਂ ਲੱਗਾ ਹੋਇਆ ਨਾ, ਉਹ ਵੀ ਲਾਉਣਾ ਜ਼ਰੂਰੀ ਹੈਗਾ ਜੀ।
ਇਤਿਹਾਸ ਵੀ ਜ਼ਰੂਰੀ। ਜੇਕਰ ਮੇਰੇ ਹਿਸਾਬ ਨਾਲ ਡੀਸੀ ਸਾਹਿਬ ਨੂੰ, ਮਾਣਯੋਗ ਡੀਸੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਜੇਕਰ ਇੱਥੇ ਇਤਿਹਾਸ ਲੱਗਾ ਹੋਵੇ, ਬੰਦਾ ਥੋੜਾ ਇਤਿਹਾਸ ਪੜ੍ਹ ਕੇ ਤੇ ਗੁਸਤਾਖੀ ਕਰਨ ਦੀ ਹਿਮਾਕਤ ਕਰਨ ਦੇ ਡਰਦਾ ਵਾ।
ਹੂੰ ਹੂੰ ਬਿਲਕੁਲ ਬਿਲਕੁਲ।
ਜਦ ਇੱਥੇ ਇਤਿਹਾਸ ਹੀ ਨਹੀਂ ਲਿਖਿਆ ਤੇ ਫੇਰ ਸਾਰਿਆਂ ਨੇ ਕਹਿਣਾ ਕਿ ਸ਼ਾਮਲਾਟ ਜਗ੍ਹਾ ਵਾ, ਤੇ maharaja ranjit singh ਦੀ ਇਹ ਸ਼ਾਮਲਾਟ ਜਗ੍ਹਾ ਬਣਾਤੀ।
ਹੂੰ ਪਰ ਜਿਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਨਸ਼ੇ ਜ਼ਰੂਰ ਹੁੰਦੇ ਹੋਣਗੇ ਇਸ ਜਗ੍ਹਾ ਤੇ।
ਅੱਛਾ, ਇੱਥੇ ਨਾ ਸਮੈਲ ਹੀ ਬੜੀ ਆਉਂਦੀ ਹੈ ਇੱਥੇ। ਅੱਛਾ, ਆਹ ਵੇਖੋ, ਆਹ ਵੀ ਲਿਖਿਆ ਜੀ,
ਸ਼ਰਨ ਦੀ ਭੈਣ ਹਨਾ, ਇਹੀ ਲਿਖਿਆ ਸ਼ਹਿਰੀ ਦੀ ਭੈਣ ਕੋਈ ਗਾਲ
ਸ਼ਹਿਰੀ ਦੀ ਭੈਣ, ਤੇ ਥੱਲੇ ਅਸੀਂ ਕੀ ਕਹਿ ਨਹੀਂ ਸਕਦੇ ਕੀ ਰੱਬ ਜਾਣੇ ਕੀ ਆ।
ਕੀ ਰੱਬ ਜਾਣੇ ਕੀ ਹਨਾ ਚਾਹੁੰਦੇ ਲੋਕ,
ਵੇਖੋ ਜੀ, ਇੱਥੇ ਸਮੈਲ ਵੀ ਬੜੀ ਆ ਰਹੀ। ਸਿਮਰ ਜੀ, ਸਮੈਲ ਕਿੱਥੋਂ ਆ ਰਹੀ ਆ? ਬਹੁਤ ਗੰਦੀ ਸਮੈਲ ਆ ਰਹੀ ਆ।
ਗੰਦ ਪਾਇਆ ਲੋਕਾਂ ਨੇ ਨਾ ਇਸ ਜਗ੍ਹਾ ਤੇ।
ਆਹ ਵੇਖੋ, ਆਹ ਵੇਖੋ ਥੱਲੇ ਲੋਕੀ ਇੱਥੇ ਪਿਸ਼ਾਬ ਕਰਦੇ ਨੇ, ਦੇਖੋ।
ਓ ਹੋ ਹੋ, ਵਾਹਿਗੁਰੂ।
ਅੱਜ ਆਖਾਂ ਵਾਰਿਸ ਸ਼ਾਹ ਨੂੰ ਕਬਰਾਂ ਵਿੱਚੋਂ ਬੋਲ, ਸ਼ੇਰੇ ਪੰਜਾਬ ਦੀ ਵਿਰਾਸਤੀ ਮਾਰਗ ਬਾਰੇ ਕੁਝ ਬੋਲ। ਮੈਂ ਤਾਂ ਇਹੀ ਗੱਲ ਕਵਾਂਗਾ ਆਪਣੇ ਵੱਲੋਂ ਬਣਾ ਕੇ। ਆਹ ਵੇਖੋ ਜੀ, ਆਹ ਜਿਹੜੀ ਆਹ ਲਫਾਫਾ ਸੋਲੂਸ਼ਨ ਵਾਸਤੇ ਯੂਜ਼ ਹੁੰਦਾ ਵਾ ਤੇ ਕੁਝ ਬੀੜੀਆਂ ਦੇ ਨਿਸ਼ਾਨ ਵੀ ਇੱਥੇ ਵਿਰਾਸਤੀ ਮਾਰਗ ਤੇ ਪਏ ਆ। ਵੇਖੋ ਸਿਮਰ ਜੀ, ਬੀੜੀਆਂ ਪਈਆਂ ਨੇ।
ਬਿਲਕੁਲ ਜੀ, ਪ੍ਰਸ਼ਾਸਨ ਨੂੰ ਅਪੀਲ ਹੈ ਸਾਡੇ ਵੱਲੋਂ, ਸਾਡਾ ਤਾਂ ਫਰਜ਼ ਸੀਗਾ ਕਿ ਆਪਾਂ ਇਹ ਜਿਹੜਾ ਖਾਸ ਕਰਕੇ ਧਿਆਨ ਦੇ ਵਿੱਚ ਲਿਆਈਏ ਤੁਹਾਡੇ ਤੇ ਪ੍ਰਸ਼ਾਸਨ ਨੂੰ ਕਹਿੰਦੇ ਕਿ ਇਹਦੇ ਤੇ ਜ਼ਰੂਰ ਧਿਆਨ ਕੀਤਾ ਜਾਵੇ।
ਇੱਕ ਨਾ ਆਹ ਵਾਲੀ ਚੀਜ਼ ਦਿਖਾਇਓ, ਇਹਦੇ ਵਿੱਚ ਪਾ ਕੇ ਪਤਾ ਨਹੀਂ ਕੀ ਕੀ ਪੀਂਦੇ ਆ। ਸਿਮਰ ਜੀ, ਆਹ ਵੇਖੋ, ਆਹ ਪਤਾ ਨਹੀਂ ਕੀ ਚੀਜ਼ ਆ, ਇਹਦੇ ਵਿੱਚ ਜ਼ਿਆਦਾ ਵੇਖੋ ਵੇਖੋ ਨਸ਼ਾ ਵਾ, ਸਾਨੂੰ ਨਹੀਂ ਪਤਾ।
ਇਹ ਵੀ ਨਸ਼ਾ ਨੁਸ਼ਾ ਹੀ ਆ ਕੋਈ ਮੈਨੂੰ ਲੱਗਦਾ,
ਜਨਤਾ ਜੋ ਦੇਖ ਰਹੀ ਆ ਉਹ ਆਪੇ ਦੱਸੇ ਕਮੈਂਟਾਂ ਦੇ ਵਿੱਚ, ਕਮੈਂਟਾਂ ਦੇ ਵਿੱਚ ਦੱਸੋ।
ਉਹ ਜ਼ਰੂਰ ਦੱਸੋ।
ਆਖੋ ਅਸੀਂ ਹੱਥ ਨਹੀਂ ਲਾਉਣਾ। ਆਹ ਵੇਖੋ ਚੀਜ਼ਾਂ ਲਿਖੀਆਂ ਹੋਈਆਂ, ਸਾਰੀਆਂ ਚੀਜ਼ਾਂ ਇੱਥੇ ਮੌਜੂਦ ਆ, ਨਸ਼ੇ ਦੇ ਪਦਾਰਥ।
ਤੇ ਆਪਾਂ ਹੋਰ ਜਿਹੜੀਆਂ ਵਿਰਾਸਤੀ ਚੀਜ਼ਾਂ ਹੈਗੀਆਂ ਨੇ ਆਪਾਂ ਉਹਦੇ ਤੇ ਵੀ ਜਾਵਾਂਗੇ, ਉਹਦੀਆਂ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਕਿ ਉੱਥੇ ਕੀ ਹਾਲ ਜਿਹੜੇ ਨੇ ਉਸ ਜਗ੍ਹਾ ਤੇ ਬਣਾਏ ਗਏ ਨੇ।
ਕੁੱਲ ਮਿਲਾ ਕੇ ਵੇਖੋ ਸਿਮਰ ਜੀ, ਇੱਥੇ ਆਲਾ ਦੁਆਲਾ ਸਾਰਾ ਬੀੜੀਆਂ ਸਿਗਰਟਾਂ ਦੇ ਨਾਲ ਭਰਿਆ ਪਿਆ ਵਾ ਤੇ ਆਲਾ ਦੁਆਲਾ ਸਾਰਾ ਨੰਬਰ ਲਿਖੇ ਪਏ ਆ, ਇਹਨੇ ਨੇ ਨੰਬਰ ਲਿਖੇ ਪਏ ਆਸ਼ਕਾਂ ਨੇ ਤੇ ਗਾਲਾਂ ਲਿਖੀਆਂ ਪਈਆਂ ਮਾਂ ਭੈਣ ਦੀਆਂ।
ਪ੍ਰਸ਼ਾਸਨ ਨੂੰ ਅਪੀਲ ਆ ਜੀ, ਇਹਦੇ ਤੇ ਜ਼ਰੂਰ ਧਿਆਨ ਦਿਓ, ਵਿਰਾਸਤੀ ਮਾਰਗ ਆ, ਵਿਰਾਸਤੀ ਚੀਜ਼ਾਂ ਹੈਗੀਆਂ ਨੇ।
ਅੱਛਾ, ਥੱਲੇ ਇੱਕ ਜੇਲ੍ਹ ਵੀ ਬਣੀ ਆ, ਉਹਨਾਂ ਨੂੰ ਜੇਲ੍ਹ ਵੀ ਦਿਖਾ ਦਈਏ ਥੱਲੇ।
ਹਾਂ, ਇੱਕ ਜੇਲ੍ਹ ਵੀ ਬਣੀ ਆ, ਆਪਾਂ ਨਾਲੇ ਥੱਲੇ ਦੀਆਂ ਤਸਵੀਰਾਂ ਵੀ ਜ਼ਰੂਰ ਚੰਗੀ ਤਰ੍ਹਾਂ ਵਿਖਾਵਾਂਗੇ। ਆਪਾਂ ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ, ਇੱਕ ਜੇਲ੍ਹ ਇਸ ਜਗ੍ਹਾ ਤੇ ਬਣੀ ਹੈ। ਮੇਰੇ ਖਿਆਲ ਉਸ ਸਮੇਂ ਤੇ ਮੁਗਲਾਂ ਮਾਗਲਾਂ ਨੂੰ ਕੈਦ ਕਰਕੇ ਰੱਖਦੇ ਹੋਣੇ ਆ। ਪਰ ਇਹ ਜੀ ਮਨਮੀਤ ਦੀ ਜੇਲ੍ਹ ਹੈ ਤੇ ਕਹਿੰਦੇ ਇਹ ਤੇ ਮਨਮੀਤ ਦੀ ਜੇਲ੍ਹ ਹੈ ਜੀ।
ਹਾਂ, ਆਹ ਦੇਖੋ ਇਹ
ਮੇਰੇ ਖਿਆਲ ਅੰਦਰ
ਕੋਈ ਹਾਲ ਨਹੀਂ। ਅੱਛਾ, ਅੰਦਰ ਵੀ ਵੇਖੋ ਗਏ ਜੇ ਲੋਕੀ। ਉਹ ਵੇਖੋ ਅਹਿਮਪ੍ਰੀਤ, ਮਨਰੇਵ,
ਮਨਮੀਤ ਲਿਖਿਆ, ਮਨਰਾਜ, ਹਾਂ
ਮਨਰਾਜ ਤੇ ਥੱਲੇ ਨਵਦੀਪ ਤੇ ਇੱਧਰ ਕੀਮਾ, ਆਰਿਅਨ।
ਆਰਿਆ ਆਰਿਅਨ, ਇਹ ਲੋਕ ਲਾਤਾ ਜੀ।
ਇਹ ਆਹ ਵੇਖੋ, ਇਸ ਵਾਸਤੇ ਹੁਣ ਇਹਨਾਂ ਨੇ ਲੋਕ ਲਾਤਾ, ਦੇਖੋ ਪੱਕਾ ਹੀ ਲੋਕ ਲਾਤਾ ਇਹਨਾਂ ਨੇ।
ਪਰ ਆਹ ਵੇਖੋ ਜੀ, ਥੱਲੇ ਆ ਵੀ ਵੇਖ ਲਓ, ਕੋਈ ਹਾਲ ਨਹੀਂ।
ਉਹ ਦੇਖੋ ਸਿਮਰ ਜੀ, ਅੰਦਰ ਦਿਖਾਓ ਤੰਬਾਕੂ ਦੇ ਪੈਕਟ, ਉਹ ਸਾਰੀਆਂ ਬੀੜੀਆਂ ਸਿਗਰਟਾਂ ਬੜਾ। ਅੱਛਾ, ਉਹ ਵੇਖੋ ਸ਼ੀਸ਼ੀ ਵੀ ਪਈ ਦਵਾਈ ਵਾਲੀ ਤੇ ਕਿਸੇ ਦੀ ਬੈਂਕ ਦੀ ਕਾਪੀ ਆ, ਸਟੇਟ ਬੈਂਕ ਦੀ। ਉਹ ਦੇਖੋ,
ਭਾਜੀ ਕੀ ਚੱਲਦਾ ਰੱਬ ਜਾਣੇ।
ਦੇਖੋ ਸਾਹਮਣੇ। ਤੇ ਮੇਰੇ ਹਿਸਾਬ ਨਾਲ ਡੀਸੀ ਸਾਹਿਬ ਨੂੰ ਬੇਨਤੀ, ਆਹ ਵੇਖੋ ਬੀੜੀਆਂ ਦਾ ਬੰਡਲ, ਆਹ ਦਿਖਾਓ ਥੱਲੇ ਤੰਬਾਕੂ, ਆਹ ਥੱਲੇ ਪਿਆ ਵੇਖੋ।
ਹਾਂਜੀ ਹਾਂਜੀ, ਦਿਖਾਤਾ। ਸੋ ਆਹ ਕੁੱਲ ਮਿਲਾ ਕੇ ਕਹਿ ਲਈਏ ਕਿ ਤੇਰੇ ਪਿਆਰ ਮੇ ਪਾਗਲ ਤੇਰੇ ਤੇਰੇ ਪਰ ਕੋ ਪਤਾ ਨਹੀਂ ਕੀ ਨੰਬਰ ਵੀ ਲਿਖਿਆ ਜੀ ਇਸ ਜਗ੍ਹਾ ਤੇ।
ਮਾਣਯੋਗ ਡੀਸੀ ਸਾਹਿਬ ਨੂੰ। ਚਲੋ ਮੈਂ ਇੱਥੇ ਖਲੋਣਾ, ਵੇਖੋ ਤੇਰੇ ਪਿਆਰ ਮੇ ਪਾਗਲ ਸਾਹਿਲ ਰਿਤੂ ਤੇਰੇ ਘਰ ਤੇਰੇ ਘਰ।
ਆਹ ਵੇਖੋ ਭਾਜੀ, ਇੱਧਰ ਵੀ ਬੜਾ ਗੰਦ ਜੀ।
ਅੱਛਾ, ਉਹ ਵੇਖੋ ਪਰਲੇ ਪਾਸੇ ਨੰਬਰ ਵੀ ਲਿਖਿਆ ਜੇ।
ਆਹ ਵੇਖੋ ਜੀ, ਆਹ ਦੇਖੋ
ਕਿੰਨੀ ਸਮੈਲ ਆ ਰਹੀ ਸਿਮਰ ਜੀ, ਵੇਖੋ ਕੀ ਹਾਲ ਕਰਤਾ।
ਕੀ ਕਰਨਗੇ ਲੋਕ।
ਅੱਜ ਆਖਾਂ ਵਾਰਿਸ ਸ਼ਾਹ ਨੂੰ ਕਬਰਾਂ ਵਿੱਚੋਂ ਬੋਲ, ਸ਼ੇਰੇ ਪੰਜਾਬ ਦੀ ਵਿਰਾਸਤੀ ਨੂੰ ਲਿਖਤ ਦੇ ਵਿੱਚ ਬੋਲ।
ਅਸਲ 'ਚ ਇਹਦੀ ਤਸਵੀਰ ਤੁਹਾਨੂੰ ਦਿਖਾ ਰਹੇ ਸੀਗੇ ਕਿ ਇਸ ਜਗ੍ਹਾ ਤੇ ਜ਼ਰੂਰ ਲਿਖਿਆ ਹੋਇਆ ਵਾ ਕਿ ਵਾਚ ਟਾਵਰ ਤਾਂ ਹੈਗਾ ਆ, ਪਰ ਜੇਕਰ ਇਹ ਵਾਚ ਟਾਵਰ ਦੇ ਆਪਾਂ ਨਾਲ ਇਤਿਹਾਸ ਵੀ ਲਿਖ ਕੇ ਲਾ ਦਈਏ ਤੇ ਜ਼ਿਆਦਾ ਬੈਟਰ ਹੈ ਨਾ।
ਵਾਚ ਟਾਵਰ, ਪਰਯਵੇਸ਼ਨ ਬੁਰਜ, ਪਹਿਰਾ ਬੁਰਜ।
ਪਹਿਰਾ ਬੁਰਜ।
ਇੱਥੇ ਪਹਿਰੇ ਕਿਤੇ ਸੂਰਮੇ ਬਹਾਦਰਾਂ ਦੇ ਸੀ, ਪਰ ਅੱਜ ਪਹਿਰੇ ਉੱਥੇ ਮਨਮੀਤ ਨਾਂ ਦੇ ਸ਼ਖਸ ਦੇ ਨੇ।
ਮਨਮੀਤ ਹੋਣੀ ਲਾ ਕੇ ਗਏ ਨੇ ਜੀ।
ਮਨਮੀਤ ਹੋਣੀਂ ਪਹਿਰੇ ਇੱਥੇ ਲਾ ਕੇ ਗਏ। ਤੇ ਮੈਂ ਕਹਿੰਦਾ ਪਰਲੇ ਪਾਸੇ ਵੀ ਵਿਖਾ ਦਈਏ, ਪਰਲੇ ਪਾਸੇ ਕੋਈ ਸ਼ੈ ਮਿਲ ਜੇ ਜਿਹੜੀ ਦੁਨੀਆ ਨੂੰ ਪਤਾ ਲੱਗੇ ਵੀ ਇਹ ਹੋ ਕੀ ਰਿਹਾ ਵਾ। ਆਹ ਕੋਈ ਦੀ ਹਾਲਤ ਵੀ ਬੜੀ ਖਸਤਾ ਵਾ। ਨਗਰ ਨਿਗਮ ਤੇ ਡੀਸੀ ਸਾਹਿਬ ਨੂੰ ਬੇਨਤੀ ਆ। ਆਹ ਦੇਖੋ, ਇਹ ਕੀ ਕੋਸ਼ਿਸ਼ ਕੀਤੀ ਇਹਨਾਂ ਨੇ ਲਿਖਣ ਦੀ ਵੱਡਾ ਵੱਡਾ,
ਇਹ ਇੱਧਰ ਤੇ ਮੇਰੇ ਖਿਆਲ ਇੱਧਰ ਨਾ ਐਕਚੁਅਲੀ ਲੋਕਾਂ ਦਾ ਧਿਆਨ ਪੈਂਦਾ ਨਾ ਇਸ ਜਗ੍ਹਾ ਤੋਂ, ਤੇ ਇੱਧਰ ਤਾਂ ਨਹੀਂ ਕਿਸੇ ਨੇ ਕੁਝ ਲਿਖਿਆ।
ਤਾਂ ਕਰਕੇ ਕੁਛ ਨਹੀਂ ਲਿਖਿਆ ਇਹਨਾਂ ਨੇ। ਪਰ ਇੱਥੇ ਆਹ ਵੇਖੋ, ਕਸਰ ਨਹੀਂ ਛੱਡੀ।
ਨਹੀਂ ਭਾਜੀ, ਉੱਧਰ ਆ ਜਾਓ, ਉੱਧਰੋਂ ਬਹੁਤ
ਲਵ ਏ ਡੋਟ ਜੀ।
ਉੱਧਰੋਂ ਸਮੈਲ ਬਹੁਤ ਆ ਰਹੀ ਯਾਰ।
ਬਹੁਤ ਸਮੈਲ ਆ, ਬਹੁਤ ਸਮੈਲ ਆ ਸਿਮਰ ਜੀ, ਬਹੁਤ ਸਮੈਲ ਆ। ਓਏ ਹੋਏ ਹੋਏ ਹੋਏ,
ਆਹ ਦੇਖੋ ਜੀ।
ਕਿਤੇ ਟੀਕਿਆਂ ਦੇ ਪੈਕਟ ਵੀ ਮਿਲੇ ਆ ਤੇ ਉਧਰਲੇ ਪਾਸੇ ਟੀਕਿਆਂ ਦੇ ਸਰਿੰਜਾਂ ਵੀ ਸੀਗੀਆਂ।
ਠੀਕ ਆ ਜੀ, ਦਿਓ ਸਾਨੂੰ ਇਜਾਜ਼ਤ, ਆਪਾਂ ਤੁਹਾਨੂੰ ਅਗਲੀਆਂ ਵਿਰਾਸਤਾਂ ਵੀ ਦਿਖਾਵਾਂਗੇ। ਤੇ ਪ੍ਰਸ਼ਾਸਨ ਨੂੰ ਇਹਦੇ 'ਚ ਇਹੀ ਅਪੀਲ ਹੈ ਕਿ ਇਸ ਕਰਕੇ ਜੋ ਹਾਲਾਤ ਬਣੇ ਨੇ ਉਹਦਾ ਜ਼ਰੂਰ ਕੁਛ ਨਾ ਕੁਛ ਕੀਤਾ ਜਾਵੇ।
ਜ਼ਰੂਰ ਜੀ ਜ਼ਰੂਰ, ਕਿਉਂਕਿ ਕਰਨਾ ਹੀ ਪਏਗਾ। ਉਹ ਵੇਖੋ, ਸਿੱਧੂ ਮੂਸੇ ਵਾਲੇ ਦਾ ਵੀ ਨਾਂ ਲਿਖ ਦਿੱਤਾ, ਉਸ ਨੂੰ ਵੀ ਇਸ ਦੇ ਉੱਤੇ ਸ਼ਾਮਲ ਕਰ ਦਿੱਤਾ, ਦੇਖ ਲਓ। ਤੇ ਆਹ ਨੰਬਰ ਵੀ ਲਿਖਿਆ।
ਠੀਕ ਹੈ ਜੀ,
ਮੇਰਾ ਵੀ ਨੰਬਰ ਦੇ ਉੱਤੇ ਕੋਈ ਕੰਟੈਕਟ ਨਾ ਕਰੇ, ਪਤਾ ਨਹੀਂ ਕਿਹਦਾ ਵਾ ਕਿ ਮੈਂ ਤੇਰੇ ਪਿਆਰ ਮੇ ਪਾਗਲ, ਪਤਾ ਨਹੀਂ ਕੌਣ ਪਾਗਲ ਆ।
ਜੇ ਤੁਸੀਂ ਕਰਨਾ ਤੇ ਫਿਰ ਪੁੱਛ ਹੀ ਲਓ ਉਹਨੂੰ।
ਤੁਸੀਂ ਕਰਨਾ ਤੇ ਪੁੱਛ ਲਓ।
ਹਾਂ।
ਤੇ ਮੈਂ ਸਿਮਰ ਜੀ ਸਾਰਿਆਂ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਤੇ ਜੋ ਐਮਪੀ ਵੀ ਨੇ ਇਸ ਵਕਤ ਔਜਲਾ ਸਾਹਿਬ, ਉਹਨਾਂ ਨੂੰ ਵੀ ਗੌਰ ਕਰਨਾ ਚਾਹੀਦਾ, ਤੇ ਡੀਸੀ ਸਾਹਿਬ, ਮਾਣਯੋਗ ਡੀਸੀ ਸਾਹਿਬ ਨੂੰ ਕਿ ਇਹਨਾਂ ਵਾਚ ਟਾਵਰਾਂ ਦਾ ਜੋ ਸ਼ੇਰੇ ਪੰਜਾਬ ਦੀ ਵਿਰਾਸਤ ਆ, ਇਹਦੀ ਸਾਂਭ ਸੰਭਾਲ ਵਾਸਤੇ ਕੁਝ ਕੀਤਾ ਜਾਵੇ।